ਨਹੀਂ, ਅੱਗੇ ਪਹਿਲਾਂ 88 ਚ ਆਹ ਵੀ ਦੇਖੀ ਸੀ ਤੇ ਮੁੜ ਕੇ ਨਹੀਂ, ਉਸ ਤੋਂ ਬਾਅਦ ਨਹੀਂ ਦੇਖਾ ਕੁਛ ਅਸੀਂ। ਹੁਣ ਨਹੀਂ ਦੇਖਾ, ਉਸ ਤੋਂ ਬਾਅਦ ਅਸੀਂ ਹੁਣ ਦੇਖਾ।
ਪੀਣ ਲਈ ਪਾਣੀ ਹੁਣ ਤੁਹਾਡੇ ਕੋਲ ਪਹੁੰਚ ਗਿਆ, ਰਸਦ ਪਹੁੰਚ ਗਿਆ, ਫਿਰ ਆਵਾਜ਼ ਮਾਰਦੇ ਹੋ, ਫਿਰ ਉੱਥੇ ਹੀ ਸੰਸਥਾਵਾਂ ਤੁਹਾਡੇ ਵੱਲ ਆ ਜਾਣਗੀਆਂ ਫਿਰ।
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਹਰ ਜਾਣਾ ਚਾਹੁੰਦੇ ਹੋ, ਲੈ ਚੱਲਦੇ ਤੁਹਾਨੂੰ ਨਾਲ ਬੋਟ ਦੇ ਵਿੱਚ। ਕੋਈ ਨਾ, ਹੌਸਲਾ ਰੱਖੋ। ਤਾਂ ਕਿਤੇ ਨਾ ਕਿਤੇ ਮਨ ਆਪਦਾ ਵੀ ਭਾਵੁਕ ਹੁੰਦਾ ਜਦੋਂ ਇਸ ਤਰ੍ਹਾਂ ਦੀ ਤਸਵੀਰ ਆ ਜਿਹੜੀ ਉਹ ਨਜ਼ਰ ਆਉਂਦੀ ਆ, ਤੇ ਕਿਤੇ ਨਾ ਕਿਤੇ ਸਾਹਮਣੇ ਬਜ਼ੁਰਗ ਆ, ਬਜ਼ੁਰਗ ਨੂੰ ਜਿਹੜਾ ਹੌਸਲਾ ਉਹ ਦਿੱਤਾ ਜਾ ਰਿਹਾ, ਤਾਂ ਬੜੀ ਭਾਵੁਕ ਤਸਵੀਰ ਆ ਪੰਜਾਬ ਦੀ। ਤਾਂ ਕਿਤੇ ਨਾ ਕਿਤੇ ਹਰ ਕਿਸੇ ਦੇ ਅੱਖਾਂ 'ਚ ਹੰਝੂ ਨੇ, ਤਬਾਹੀ ਆ ਕਿਉਂਕਿ ਪੰਜਾਬ ਦੇ ਵਿੱਚ ਹੋਈ ਆ। ਤਾਂ ਬਜ਼ੁਰਗ ਨੇ ਜਿਹੜੇ ਉਹ ਇਸ ਸਮੇਂ ਉਹਨਾਂ ਨੂੰ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ। ਖਾਲਸਾ ਏਡ ਦੇ ਵਲੰਟੀਅਰ ਨੇ ਇੱਕ ਬੋਟ ਦੇ ਰਾਹੀਂ ਪਹੁੰਚਿਆ। ਹਲੇ ਵੀ ਖੇਤਾਂ ਦੇ ਵਿੱਚ 7-8 ਫੁੱਟ ਦੇ ਕਰੀਬ ਆ ਜਿਹੜਾ ਉਹ ਪਾਣੀ ਆ ਉਹ ਭਰਿਆ ਹੋਇਆ।